ਸਿਵਲ ਹਸਪਤਾਲ ਦੇ ਨਸ਼ਾ ਛੁਡਾਊ ਕੇਂਦਰ ਵਿਖੇ ਨਸ਼ਾ ਛੱਡ ਕੇ ਆਮ ਜ਼ਿੰਦਗੀ ਜੀ ਰਹੇ ਨੌਜਵਾਨ ਦੇ ਸਨਮਾਨ ਵਿੱਚ ਇੱਕ ਸਮਾਗਮ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰਵਾਇਆ ਗਿਆ, ਜਿਸ ਵਿੱਚ ਨਸ਼ਾ ਛੱਡ ਚੁੱਕੇ ਨੌਜਵਾਨ ਨੂੰ ਸਨਮਾਨਿਤ ਕਰਨ ਦੇ ਨਾਲ-ਨਾਲ ਨਸ਼ਾ ਛੁਡਾਊ ਕੇਂਦਰ ਵਿੱਚ ਹੀ ਇਲਾਜ ਕਰਾ ਰਹੇ ਨੌਜਵਾਨ ਨੂੰ ਨਸ਼ੇ ਖਿਲਾਫ ਜਾਗਰੂਕ ਵੀ ਕੀਤਾ ਗਿਆ। ਸਮਾਗਮ ਦੌਰਾਨ Freedom for Drugs Welfare Society ਦੇ ਅਹੁਦੇਦਾਰਾਂ ਨੂੰ ਸਨਮਾਨਿਤ ਵੀ ਕੀਤਾ ਗਿਆ, ਜੋ ਖੁਦ ਨਸ਼ਾ ਛੱਡਣ ਦੇ ਨਾਲ-ਨਾਲ ਸੈਂਕੜੋਂ ਨੌਜਵਾਨਾਂ ਨੂੰ ਵੀ ਨਸ਼ਾ ਛੁਡਵਾ ਚੁੱਕੇ ਹਨ। ਸਮਾਗਮ ਵਿੱਚ ਸਿਵਲ ਸਰਜਨ ਡਾਕਟਰ ਜਸਵਿੰਦਰ ਸਿੰਘ ਵਿਸ਼ੇਸ਼ ਤੌਰ ਤੇ ਹਾਜ਼ਰ ਹੋਏ, ਜਦ ਕਿ ਡਾਕਟਰ ਵਰਿੰਦਰ ਕੌਰ ਅਤੇ ਹੋਰ ਸਿਹਤ ਅਧਿਕਾਰੀ ਵੀ ਸਮਾਗਮ ਵਿੱਚ ਸ਼ਾਮਿਲ ਸਨ।
ਵਾਪਸ ਆਏ, ਇਹਨਾਂ ਨੇ ਦੇਖਿਆ ਸੀ, ਪਰ ਪਹਿਲੀ ਵਾਰੀ ਸਾਨੂੰ ਨਾ ਅੱਜ ਹੈਲਥ ਡਿਪਾਰਟਮੈਂਟ ਦੇ ਨਾਲ ਜੁੜਨ ਦਾ ਮੌਕਾ ਮਿਲਿਆ। ਉਹ ਸਰ ਵਰਿੰਦਰ ਮੋਹਨ ਸਰ ਦੀ ਗੱਲਬਾਤ, ਸਰ ਸੀਐਮਓ ਸਰ ਨੇ ਅਮਲੀ ਦਾ ਉਦੋਂ ਕੋਈ ਸਾਡੀ ਪਰਵਾਹ ਨਹੀਂ ਕਰਦਾ, ਗੈਟ ਆਊਟ। ਸਾਡੇ ਨਾਲ ਇਦਾਂ ਦੇ ਰਾਬਤੇ ਅੱਜ ਵੀ ਹੁੰਦੇ ਨੇ। ਆਪਾਂ ਕਿਸੇ ਦੇ ਆਫਿਸ ਚਲੇ ਜਾਈਏ, ਭਾਜੀ ਆਪਾਂ ਨਸ਼ਾ ਛੱਡਿਆ, ਇਹ ਸਭ ਤੋਂ ਵੱਡਾ, ਚਲੋ ਚਲੋ ਬਾਹਰ ਚਲੋ, ਬਾਕੀ ਸਾਨੂੰ ਕੰਮ ਕਰ ਲੈਣ ਦਿਓ। ਇਹ ਆਪਾਂ ਕਿਤੇ ਇੱਥੇ ਵੀ ਆਉਂਦੇ ਰਹੇ ਹੈਲਥ ਡਿਪਾਰਟਮੈਂਟ ਦੇ ਵਿੱਚ ਕਿਸੇ ਮੁੰਡੇ ਨੂੰ ਲੈ ਕੇ, ਉਹ ਤੁਸੀਂ ਆਪ ਵੀ ਦਾਅ ਲਾਣਾ ਹੈ ਨਾ, ਤੁਸੀਂ ਇੱਥੇ ਮ- ਆਪਣੇ ਗੋਲੀ ਲੈਣ ਆ ਗਏ ਜੇ। ਬੜੀ ਵਾਰੀ ਸਾਡੀ ਬੇਇੱਜ਼ਤੀ ਹੋਈ ਹੈ। ਕਦੇ ਪੁਲਿਸ ਡਿਪਾਰਟਮੈਂਟ ਦੇ ਵਿੱਚ ਵੀ ਸਾਡੀ ਬੜੀ ਜਿਹੜੇ ਹੁੰਦੇ ਨੇ।
ਇਸ ਤੋਂ ਬਾਅਦ ਸਾਡੇ ਡਾਕਟਰ ਮੇਤਰੀ ਜੀ, ਸਾਈਕੈਟ੍ਰਿਸਟ, ਉਹਨਾਂ ਨੂੰ ਵੀ ਅੱਜ ਵਿਸ਼ੇਸ਼ ਸਨਮਾਨ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਐਸਐਮਓ ਸਾਹਿਬ ਡਾਕਟਰ ਵਰਿੰਦਰ ਮੋਹਨ ਜੀ, ਐਸਐਮਓ ਸਿੰਗੋਵਾਲ ਔਰ ਗੁਰਿੰਦਰ ਸਰ ਕਾਉਂਸਲਰ ਜੀ, ਪਲੀਜ਼ ਉਹ ਵੀ ਸਟੇਜ ਤੇ ਆਉਣ। ਔਰ ਬਹੁਤ ਜ਼ਿਆਦਾ ਇਹ ਮੋਟੀਵੇਸ਼ਨ ਉਹਨਾਂ ਦੇ ਨਾਲ ਜਿਹੜਾ ਉਹ ਕੰਮ ਕਰ, ਸਿੱਧਾ ਰਿਸ਼ਤਾ ਨਾਤਾ ਪੇਸ਼ੈਂਟਸ ਦੇ ਨਾਲ ਹੁੰਦਾ ਹੈ ਫਸਟ ਸਟੇਜ।
ਅੱਜ ਅਸੀਂ ਇੱਥੇ ਅ, ਸਾਡੇ ਅ, ਜ਼ਿਲ੍ਹਾ ਡਰੱਗ ਡੀ ਐਡਿਕਸ਼ਨ ਸੈਂਟਰ 'ਚ ਅੱਜ ਪ੍ਰੋਗਰਾਮ ਰੱਖਿਆ ਗਿਆ ਸੀ ਯੁੱਧ ਨਸ਼ਾ ਵਿਰੁੱਧ ਦੇ ਤਹਿਤ। ਜਿੱਦਾਂ ਸਰਕਾਰ ਦਾ ਪ੍ਰੋਗਰਾਮ ਚੱਲਦਾ, ਉਸ ਦੇ ਤਹਿਤ ਅਸੀਂ ਜਿਹੜੇ ਸਾਡੇ ਅ, ਨਸ਼ਾਗ੍ਰਸਤ ਸਾਡੇ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇਹ ਪ੍ਰੋਗਰਾਮ ਰੱਖਿਆ ਗਿਆ। ਸਾਡੇ ਡਿਸਟ੍ਰਿਕਟ ਦੇ ਵਿੱਚ ਸਾਡੇ ਪੰਕਜ ਮਹਾਜਨ ਜੀ, ਜਿਹੜੇ ਕਿ ਜਿਨ੍ਹਾਂ ਨੇ ਨਸ਼ਾ ਛੱਡ ਚੁੱਕੇ ਆ, ਉਹਨਾਂ ਦੀ ਇੱਕ ਆਰਗੇਨਾਈਜੇਸ਼ਨ ਹੈ ਫਰੀਡਮ ਫਰੋਮ ਡਰੱਗਸ। ਉਹਨਾਂ ਨੇ ਬਹੁਤ ਹੀ ਵਧੀਆ ਕੰਮ ਇਸ ਅ, ਇਸ ਦੇ ਵਿੱਚ, ਡਰੱਗਸ ਦੇ ਵਿੱਚ ਕੀਤਾ ਹੈਗਾ। ਉਹਨਾਂ ਨੂੰ ਅਸੀਂ ਇੱਥੇ ਲੈ ਕੇ ਆਏ ਤੇ ਉਹਨਾਂ ਨੂੰ ਵੀ ਅਸੀਂ ਸਨਮਾਨਿਤ ਕਰਨਾ ਸੀ, ਕਿਉਂਕਿ ਉਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ। ਉਹ ਉਹਨਾਂ ਨੇ ਆਪ ਡਰੱਗ ਛੱਡੀ ਹੈ। ਉਹਨਾਂ ਦੀ ਸੁਸਾਇਟੀ ਦੇ ਵਿੱਚ ਸੱਤਰ ਅੱਸੀ ਮੈਂਬਰ ਹੈਗੇ ਨੇ ਤੇ ਉਹਨਾਂ ਨੇ ਗਾਹਾਂ ਜਿਹੜੇ ਸਾਡੇ ਹੋਰ ਮਰੀਜ਼ ਨੇ, ਉਹਨਾਂ ਨੂੰ ਮੋਟੀਵੇਟ ਕਰਨ ਲਈ ਅਸੀਂ ਇੱਥੇ ਲੈ ਕੇ ਆਏ ਹਾਂ ਤੇ ਇਹ ਪ੍ਰੋਗਰਾਮ ਉਲੀਕਿਆ ਗਿਆ। ਸਾਰੇ ਸਾਡੇ ਜਿਹੜੇ ਮਰੀਜ਼ ਨੇ, ਚੌਂਹਠ ਏ ਵਾਲੇ ਤੇ ਦੂਸਰੇ ਜਿਹੜੇ ਮਰੀਜ਼ ਨੇ ਡੀ ਐਡਿਕਸ਼ਨ ਸੈਂਟਰ ਦੇ, ਉਹਨਾਂ ਨੂੰ ਅਸੀਂ ਬਿਠਾ ਕੇ ਤੇ ਸਾਡੇ ਜਿਹੜੇ ਪੁਲਿਸ ਮੁਲਾਜ਼ਮ ਨੇ, ਨਾਲ ਹੋਰ ਵੀ ਮੁਤਬਰ ਸਾਡੇ ਡਾਕਟਰ ਸਾਹਿਬਾਨ, ਸਾਡਾ ਸਟਾਫ ਇੱਥੋਂ ਦਾ, ਉਹ ਸਾਰੇ ਇੱਥੇ ਹਾਜ਼ਰ ਹੋਏ ਨੇ। ਅਸੀਂ ਆਪਣੀ ਸਪੀਚ ਦੇ ਰਾਹੀਂ ਡਾਕਟਰ ਬਰਿੰਦਰ ਮੋਹਨ ਜੀ, ਜਿਹੜੇ ਕਿ ਸਾਡੇ ਨੋਡਲ ਅਫਸਰ ਨੇ ਡਿਸਟ੍ਰਿਕਟ ਦੇ, ਤੇ ਡਾਕਟਰ ਮੈਤਰੀ, ਜਿਹੜੇ ਕਿ ਡਰੱਗ ਡੀ ਐਡਿਕਸ਼ਨ ਸੈਂਟਰ ਸਾਡੇ ਦੋਨੇ ਜਿਹੜੇ ਬਟਾਲੇ ਅਤੇ ਗੁਰਦਾਸਪੁਰ ਵਾਲਿਆਂ ਨੂੰ ਦੇਖਦੇ ਨੇ, ਉਹ ਵੀ ਅੱਜ ਇੱਥੇ ਹਾਜ਼ਰ ਹੋਏ ਨੇ। ਉਹਨਾਂ ਦੇ ਸਪੀਚਿਸ ਰਾਹੀਂ ਅਸੀਂ ਉਹਨਾਂ ਨੂੰ ਗਿਆਨ ਦਿੱਤਾ ਵੀ ਇਹ ਡਰੱਗ ਤੋਂ ਕਿਵੇਂ ਛੁਟਕਾਰਾ ਪਾਇਆ ਜਾ ਸਕਦਾ। ਤੇ ਅੱਜ ਇਹ ਪ੍ਰੋਗਰਾਮ ਮਾਧਿਅਮ ਰਾਹੀਂ ਡੀ ਸਾਹਿਬ ਨੇ ਵੀ ਇੱਥੇ ਹਾਜ਼ਰੀ ਭਰਨੀ ਸੀ, ਕਿਉਂਕਿ ਉਹਨਾਂ ਦੀ ਇੱਕ ਸਪੈਸ਼ਲੀ ਬੀਸੀ ਆ ਗਈ ਹੈ, ਜਿਹੜੀ ਕਿ ਚੀਫ ਸੈਕਟਰੀ ਸਾਹਿਬ ਨਾਲ ਸੀਗੀ, ਇਸ ਕਰਕੇ ਉਹ ਆ ਨਹੀਂ ਸਕੇ ਤੇ ਅਸੀਂ ਸਾਨੂੰ ਇਹ ਇਨਾਮ ਵੰਡ ਸਮਾਰੋਹ ਤੇ ਮੋਟੀਵੇਸ਼ਨਲ ਸਮਾਰੋਹ ਕਰਨਾ ਪਿਆ। ਤੇ ਮੈਂ ਤੁਹਾਡੇ ਮੀਡੀਆ ਦੇ ਰਾਹੀਂ ਇਹ ਸਾਡੇ ਗੁਰਦਾਸਪੁਰ ਵਾਸੀਆਂ ਨੂੰ ਤੇ ਸਾਰੇ ਲੋਕਾਂ ਨੂੰ ਇਹ ਅਪੀਲ ਕਰਨੀ ਚਾਹੂੰਗਾ ਵੀ ਕੋਈ ਨਸ਼ਾ ਇਹੋ ਜਿਹੀ ਬਿਮਾਰੀ ਨਹੀਂ ਹੈ ਜਿਹਨੂੰ ਨਹੀਂ ਛੱਡਿਆ ਜਾ ਸਕਦਾ। ਸਾਰੇ ਅੱਗੇ ਆਉ- ਆਉਣ ਤੇ ਸਾਡੇ ਜਿਹੜੇ ਇਹ ਆਰਗੇਨਾਈਜੇਸ਼ਨ ਆ, ਉਹ ਵੀ ਯੋਗਦਾਨ ਪਾਉਂਦੀ ਆ। ਸਾਡੇ ਡਿਫਰੈਂਟ ਸੈਂਟਰ ਨੇ ਜਿੱਥੇ ਇਹਦਾ ਇਲਾਜ ਫ੍ਰੀ ਹੈ, ਗੌਰਮੈਂਟ ਵੱਲੋਂ ਬਿਲਕੁਲ ਇੱਕ ਰੁਪਈਆ ਨਹੀਂ ਲੱਗਦਾ। ਸਾਡੇ ਕੋਲ ਜਿਹੜੇ ਸਾਡੇ ਬੈੱਡ ਨੇ, ਵੀਹ ਬੈੱਡ ਸਾਡੇ ਕੋਲ ਇੱਥੇ ਨੇ ਸਰਕਾਰੀ, ਦਸ ਬੈੱਡ ਸਾਡੇ ਕੋਲ ਪ੍ਰਾਈ ਉੱਥੇ ਬਟਾਲੇ ਹੈਗੇ ਸਰਕਾਰੀ, ਤੇ ਪ੍ਰਾਈਵੇਟ ਸੈਕਟਰ ਦੇ ਵੀ ਸਾਡੇ ਕੋਲ ਬੈੱਡ ਅਵੇਲੇਬਲ ਹੈਗੇ ਨੇ। ਤੇ ਜੇ ਕਿਸੇ ਕੋਈ ਪੀੜਤ ਆ, ਸਾਡੇ ਕੋਲੇ ਲੈ ਕੇ ਆਓ, ਇੱਥੇ ਲੈ ਕੇ ਆਓ, ਬਟਾਲੇ ਲੈ ਕੇ ਜਾਓ, ਡਾਕਟਰ ਮੈਤਰੀ ਨਾਲ ਸੰਪਰਕ ਕਰੋ, ਡਾਕਟਰ ਵਰਿੰਦਰ ਨਾਲ ਸੰਪਰਕ ਕਰੋ। ਜੇ ਕੋਈ ਹੈਗੀ ਆ ਤਾਂ ਉਹਨਾਂ ਦਾ ਅਸੀਂ ਫ੍ਰੀ ਇਲਾਜ ਇਹ ਸੈਂਟਰਾਂ ਤੇ ਕਰਾਂਗੇ। ਕਿਸੇ ਦੇ ਵੀ ਇੱਕ ਵੀ ਪੈਸਾ ਨਹੀਂ ਲੱਗਿਆ। ਗੌਰਮੈਂਟ ਦੀ ਪਾਲਿਸੀ ਆ ਵੀ ਵਿਦਆਊਟ ਕੋਈ ਵੀ ਮਨੀ ਇਹ ਜਿਹੜਾ ਇਲਾਜ ਇਹ ਸਾਰੇ ਸਾਡੇ ਸੈਂਟਰਾਂ ਦੇ ਫ੍ਰੀ ਕੀਤਾ ਜਾਊਗਾ।